ਕਿਵੇਂ ਦੇਖਦੇ ਹੋ, ਅੱਜ ਪੂਰੇ 9 ਸਾਲ ਬਾਅਦ ਅੱਜ ਪਾਰਟੀ ਨੂੰ ਅਜਿਹੇ ਹਾਲਾਤਾਂ ਦਾ ਸਾਹਮਣਾ ਕਰਨਾ ਪੈ ਰਿਹਾ? ਆਪਣੇ ਹੀ ਨਾਰਾਜ਼ ਹੋਏ ਲੀਡਰਾਂ ਦੇ ਚੁੱਕੇ ਹੋਏ ਸਵਾਲਾਂ ਤੋਂ ਬਾਅਦ ਅੱਜ ਸਾਰੀ ਲੀਡਰਸ਼ਿਪ ਨੂੰ ਇੱਥੇ ਤਲਬ ਕੀਤਾ ਗਿਆ। ਕਿਵੇਂ ਦੇਖਦੇ ਹੋ ਕਿ ਕਿਤੇ ਕੋਈ ਕਮੀਆਂ ਰਹਿ ਗਈਆਂ ਜਾਂ ਤੁਹਾਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਕੁਝ ਗਲਤੀਆਂ ਹੋ ਗਈਆਂ ਜਾਂ ਨਹੀਂ ਹੋ ਗਈਆਂ? ਜੋ ਵੀ ਸੀ, ਪਾਰਟੀ ਨੂੰ ਬਹੁਤ ਵੱਡਾ ਡੈਂਟ ਪਿਆ ਸੀ।
ਦੇਖੋ ਜੀ, ਜਦੋਂ ਮਨੁੱਖ ਜ਼ਿੰਦਗੀ ਦੇ ਵਿੱਚ ਚੱਲਦਾ ਹੋਵੇ ਤਾਂ ਗਲਤੀਆਂ ਵੀ ਹੁੰਦੀਆਂ ਤੇ ਸਹੀ ਕੰਮ ਵੀ ਹੁੰਦੇ ਆ, ਤੇ ਕਈ ਵਾਰੀ ਗਲਤੀਆਂ ਭਾਰੂ ਪੈ ਜਾਂਦੀਆਂ ਤੇ ਕਈ ਵਾਰੀ ਸਹੀ ਕੰਮ ਜਿਹੜੇ ਉਹ ਰਾਸ ਆ ਜਾਂਦੇ ਆ। ਸੋ ਕੁਝ ਗਲਤੀਆਂ ਹੋਈਆਂ ਹੋਣਗੀਆਂ ਤਾਂ ਹੀ ਅਸੀਂ ਮਤਲਬ ਜਿਹੜੇ ਹੈਗੇ ਇੱਥੋਂ ਤੱਕ ਪਹੁੰਚੇ ਆ। ਲੇਕਿਨ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਸਾਡੀ ਪਾਰਟੀ, ਅਸੀਂ ਸਾਰੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਸਤਿਕਾਰ ਕਰਦੇ ਹਾਂ, ਮੰਨਦੇ ਹਾਂ ਪੂਰੀ ਤਰ੍ਹਾਂ ਨਾਲ। ਤੇ ਸ਼੍ਰੀ ਸਾਡੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਉਹਨਾਂ ਨੇ ਸਾਰੀਆਂ ਗਲਤੀਆਂ ਆਪਣੀ ਝੋਲੀ ਦੇ ਵਿੱਚ ਪਾਈਆਂ ਔਰ ਉਹਨਾਂ ਨੂੰ ਤਨਖਾਹੀਆ ਵੀ ਕਰਾਰ ਦਿੱਤਾ ਗਿਆ ਜਥੇਦਾਰ ਸਾਹਿਬਾਨ ਵੱਲੋਂ, ਔਰ ਅੱਜ ਉਹਨਾਂ ਨੂੰ ਫਿਰ ਜਿਹੜਾ ਹੈ ਸਾਰਿਆਂ ਨੂੰ ਬੁਲਾਇਆ ਗਿਆ ਇੱਥੇ, ਤੇ ਜੋ ਵੀ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਏਗਾ, ਅਸੀਂ ਇਨ ਬਿਨ ਮੰਨਾਂਗੇ।
ਇਹ ਬਹੁਤ ਵੱਡਾ ਅੱਜ ਦਾ ਦਿਨ ਮੰਨਿਆ ਜਾ ਰਿਹਾ ਬਰਾੜ ਸਾਹਿਬ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਸਿੱਖ ਨੁਮਾਇੰਦਾ ਪਾਰਟੀ, ਜਿਹੜੀ ਇੱਕ ਵੱਡੀ ਜਮਾਤ ਹੈ ਖਾਸ ਤੌਰ ਤੇ ਸਿੱਖ ਪੰਥ ਦੇ ਲਈ, ਅੱਜ ਪ੍ਰਧਾਨ ਨੂੰ ਇੱਥੇ ਬੁਲਾ ਕੇ ਸਜ਼ਾ ਤੱਕ ਦਾ ਜਿਹੜਾ ਹੁਕਮ ਹੋ ਜਾਣੇ, ਇਹ ਸਾਰੇ ਸਿਨੈਰੀਓ ਨੂੰ ਕਿਵੇਂ ਦੇਖਦੇ ਹੋ ਜਿਹੜੇ ਲੀਡਰਾਂ, ਕਿਉਂਕਿ ਪਹਿਲਾਂ ਵੀ ਇਹ ਸਾਹਮਣੇ ਆਇਆ ਕਿ ਇੱਕ ਸਾਜ਼ਿਸ਼ ਦੇ ਤਹਿਤ ਹੋ ਰਿਹਾ, ਕੀ ਤੁਹਾਨੂੰ ਲੱਗਦਾ ਹੈ ਕਿ ਇਸ ਦੇ ਵਿੱਚ ਕੋਈ ਪੋਲੀਟੀਕਲ ਤੌਰ ਤੇ ਬਹੁਤ ਵੱਡੀ ਸਾਜ਼ਿਸ਼ ਹੋਈ, ਜਾਂ ਫਿਰ ਜਿਵੇਂ ਤੁਸੀਂ ਕਿਹਾ ਕਿ ਅਸੀਂ ਸਾਰੀਆਂ ਗਲਤੀਆਂ ਨੂੰ ਆਪਣੀ ਝੋਲੀ ਪਾ ਲਿਆ, ਉਸ ਤੇ ਤਰਕ ਵਿਤਰਕ ਜਾਂ ਫਿਰ ਆਪਣਾ ਪੱਖ ਰੱਖਣ ਦੀ ਕੋਸ਼ਿਸ਼ ਵੀ ਪਾਰਟੀ ਦੇ ਵੱਲੋਂ ਨਹੀਂ ਕੀਤੀ ਗਈ?
ਸਾਡੀ ਮੀਟਿੰਗ ਦੇ ਵਿੱਚ ਅਸੀਂ ਇਹ ਕਿਹਾ ਸੀਗਾ ਕਿ ਆਪਾਂ ਨੂੰ ਆਪਣਾ ਪੱਖ ਰੱਖਣਾ ਚਾਹੀਦਾ, ਲੇਕਿਨ ਸਾਡੇ ਪ੍ਰਧਾਨ ਸਾਹਿਬ ਆ, ਉਹ ਕਹਿੰਦੇ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਸਤਿਕਾਰ ਕਰਦਾ ਤੇ ਮੈਂ ਹਰੇਕ ਮਹੀਨੇ ਉਹਨਾਂ ਦਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਬਾਬਾ ਗੁਰਬਖਸ਼ ਸਿੰਘ ਹਾਲ ਦੇ ਵਿੱਚ ਪਹਿਲੀ ਤਰੀਕ ਨੂੰ ਅਖੰਡ ਪਾਠ ਸਾਹਿਬ ਦਾ ਭੋਗ ਜਿਹੜਾ ਹੈਗਾ ਪੈਂਦਾ, ਉਹਨਾਂ ਉਹ ਪਾਉਂਦਾ, ਪਰਿਵਾਰ ਵੱਲੋਂ ਪਾਉਂਦੇ ਆ, ਔਰ ਉਹ ਕਹਿੰਦੇ ਮੈਂ ਸਾਰੀਆਂ ਝੋਲੀ 'ਚ ਹੀ ਪਾਵਾਂਗਾ।
ਨਹੀਂ, ਪਰ ਗੱਲ ਇਹ ਹੈ ਕਿ ਪੱਖ ਰੱਖਿਆ ਜਾ ਸਕਦਾ ਸੀ, ਜੇ ਨਹੀਂ ਵੀ ਗਲਤੀਆਂ ਹੋਈਆਂ, ਜੇ ਨਹੀਂ ਵੀ ਜੋ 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 ਸ਼ਿਕਾਇਤ ਦੇ ਵਿੱਚ ਲਿਖਿਆ ਗਿਆ ਕਿ ਇਹ ਤਿੰਨ ਚਾਰ ਚੀਜ਼ਾਂ ਜਿਹੜੀਆਂ ਐਡ ਕੀਤੀਆਂ ਗਈਆਂ, ਉਸ ਦੇ ਵਿੱਚ ਜੇ ਨਹੀਂ ਵੀ ਵਾਪਰਿਆ ਸੀ ਤਾਂ ਪੱਖ ਰੱਖ ਦੇਣਾ ਚਾਹੀਦਾ ਸੀ ਲੋਕਾਂ ਨੂੰ ਇਹ, ਕਿਉਂਕਿ ਜੇ ਇਹੀ ਮੰਨ ਲਿਆ ਕਿ ਹਾਂ ਸਾਡੀ ਝੋਲੀ ਪਾ ਦਿਓ, ਇਹਦਾ ਮਤਲਬ ਹੈ ਕਿ ਸਾਡੇ ਤੋਂ ਗਲਤੀਆਂ ਹੋਈਆਂ, ਅਸੀਂ ਉਸ ਨੂੰ ਮੰਨਦੇ ਹਾਂ। ਤੁਹਾਨੂੰ ਲੱਗਦਾ ਕਿ ਪੱਖ ਰੱਖਣਾ ਚਾਹੀਦਾ ਸੀ?
ਨਹੀਂ, ਦੇਖੋ, ਜਿੱਥੋਂ ਤੱਕ ਹੈਗੀ ਹੈ ਬੇਅਦਬੀ ਦੀ ਗੱਲ, ਉਹ ਉਸ ਵਕਤ ਤਾਂ ਪ੍ਰਧਾਨ ਸਾਹਿਬ ਇੱਥੇ ਹੈ ਨਹੀਂ ਸੀਗੇ, ਮਤਲਬ ਆਪਣੇ ਪੰਜਾਬ ਦੇ ਵਿੱਚ ਹੈ ਨਹੀਂ ਸੀਗੇ, ਵਿਦੇਸ਼ 'ਚ ਸੀਗੇ। ਔਰ ਬਾਕੀ ਕੁਝ ਜਿਹੜੀਆਂ ਜਿਵੇਂ ਕੋਈ ਡੀਜੀਪੀ ਵਗੈਰਾ ਲਾਉਣ ਦੀ ਗੱਲ ਕਰਦੇ ਆ ਜਾਂ ਕੋਈ ਹੋਰ ਆਉਂਦੇ ਆ, ਕਿਤੇ ਕੁਝ ਗਲਤੀਆਂ ਹੋਈਆਂ ਵੀ ਹੈ, ਤੇ ਉਹ ਇਸ ਕਰਕੇ ਉਹਨੇ ਆਖਿਆ ਕਿ ਮੈਂ ਸਾਰੀਆਂ ਆਪਣੀ ਝੋਲੀ ਦੇ ਵਿੱਚ ਪਾਵਾਂਗਾ।
ਜਾਣੀ ਉਹਨਾਂ ਨੂੰ ਮਹਿਸੂਸ ਹੋ ਰਿਹਾ ਸੀ ਕਿ ਜੋ ਜੋ ਸ਼ਿਕਾਇਤਾਂ ਗਈਆਂ ਉਸ ਦੇ ਵਿੱਚ ਕੁਝ ਨਾ ਕੁਝ ਗਲਤ ਹੋਇਆ।
ਬਿਲਕੁਲ ਬਿਲਕੁਲ। ਪਰ ਮੈਂ ਇੱਕ ਗੱਲ ਇੱਥੇ ਕਹਿਣੀ ਚਾਹੁੰਦਾ ਕਿ ਬੇਅਦਬੀ ਦੇ ਮੁੱਦੇ ਦੇ ਉੱਤੇ ਆਮ ਆਦਮੀ ਪਾਰਟੀ ਨੇ ਔਰ ਕਾਂਗਰਸ ਪਾਰਟੀ ਨੇ ਪੂਰੀ ਸਿਆਸਤ ਕੀਤੀ, ਕਿਉਂਕਿ ਮੈਂ ਉਸ ਇਲਾਕੇ ਦਾ ਜਿੱਥੇ ਘਟਨਾ ਘਟੀ ਸੀਗੀ। ਕੋਟਕਪੂਰੇ ਤੋਂ ਮੈਂ ਐਮਐਲਏ ਰਿਹਾ। ਕੋਟਕਪੂਰੇ ਸੰਗਤ ਬੈਠੀ ਸੀ ਜਿਹੜੀ ਜਾਂ ਬਹਿਬਲ
ਵਿੱਚ ਤੁਹਾਨੂੰ ਵੀ ਉਸ ਦਾ ਇੱਕ ਵੱਡੀ ਪਾਰਟੀ ਦੇ ਤੌਰ ਤੇ ਤੁਹਾਨੂੰ ਵੀ ਉਸ ਦੇ ਵਿੱਚ ਲਿਆ ਜਾਂਦਾ ਰਿਹਾ।
ਹਾਂ, ਮੈਨੂੰ ਉਹ ਬੁਲਾਇਆ ਜਾਂਦਾ ਰਿਹਾ ਹੈ, ਲੇਕਿਨ ਮੇਰਾ ਜਿਹੜੀ ਪਹਿਲੀ ਸਿੱਟ ਸੀ, ਉਹਨਾਂ ਨੇ ਮੇਰਾ ਨਾਂ ਪਰਚੇ ਦੇ ਵਿੱਚ ਪਾਇਆ ਸੀ। ਲੇਕਿਨ ਬਾਅਦ ਚ ਜਿਹੜੀ ਦੂਜੀ ਸਿੱਟ ਬਣੀ ਸੀਗੀ, ਉਹਨਾਂ ਨੇ ਜਦੋਂ ਵੇਖਿਆ ਕਿ ਇਹਦਾ ਕੋਈ ਕਸੂਰ ਨਹੀਂ ਕਿਸੇ ਪ੍ਰਕਾਰ ਦਾ, ਤੇ ਮੇਰਾ ਨਾਂ ਜਿਹੜਾ ਹੈਗਾ ਉਹ ਚੋਂ ਕੱਢ ਦਿੱਤਾ ਸੀਗਾ। ਉਹਦੇ ਚ ਮੇਰਾ ਨਾਂ ਹੈ ਨਹੀਂਗਾ। ਹੁਣ ਮੈਂ ਗੁਰੂ ਘਰ 'ਚ ਖੜਾ, ਮੈਂ ਗੁਰੂ ਦਾ ਸ਼ੁਕਰਗੁਜ਼ਾਰ ਹਾਂ। ਮੈਂ ਉਦੋਂ ਵੀ ਜਦੋਂ ਮੇਰਾ ਨਾਂ ਨਿਕਲਿਆ, ਮੈਂ ਇੱਥੇ ਆ ਕੇ ਮੱਥਾ ਟੇਕ ਕੇ ਆਸ਼ੀਰਵਾਦ ਲੈ ਕੇ ਆਇਆ ਸੀਗਾ। ਲੇਕਿਨ ਮੈਂ ਵੇਖਿਆ ਉੱਥੇ ਕੇਜਰੀਵਾਲ ਵੀ ਆਇਆ, ਸਾਡਾ ਹਲਕਾ ਉਹ, ਉੱਥੇ ਰਾਹੁਲ ਗਾਂਧੀ ਵੀ ਆਇਆ, ਇੱਥੋਂ ਤੱਕ ਦੇ ਲੀਡਰ ਉੱਥੇ ਆਏ। ਲੇਕਿਨ ਅੱਜ ਮੈਂ ਦੇਖ ਕੇ ਹੈਰਾਨ ਹੈ ਕਿ ਇੱਕ ਬੇਅਦਬੀ ਮਲੇਰਕੋਟਲਾ ਸਾਹਿਬ ਵਿਖੇ ਹੋਈ ਕੁਰਾਨ ਸ਼ਰੀਫ ਦੀ। ਹਾਂ, ਉਹ ਯਾਦਵ ਐਮਐਲਏ ਮਹਿਰੋਲੀ ਦਾ, ਦਿੱਲੀ ਦਾ, ਉਹਦਾ ਹੱਥ ਸੀ, ਉਹਦੇ ਤੇ ਪਰਚਾ ਵੀ ਹੋ ਗਿਆ। ਔਰ ਤੁਸੀਂ ਹੈਰਾਨ ਹੋਵੋਗੇ ਕਿ ਇੱਕ ਹਫ਼ਤਾ ਪਹਿਲਾਂ ਜਿਹੜਾ ਡਿਸਟ੍ਰਿਕਟ ਅਟਾਰਨੀ ਹੈ, ਉਹ ਉੱਥੇ ਲਿਖ ਕੇ ਦੇ ਕੇ ਆਇਆ ਕਿ punjab ਸਰਕਾਰ ਇਹ ਪਰਚਾ ਨਹੀਂ ਚਲਾਉਣਾ ਚਾਹੁੰਦੀ, ਪਰ ਉਹ ਜੱਜ ਸਖਤ ਸੀਗਾ। ਉਸ ਜੱਜ ਨੇ ਆਪਦੇ ਉਹਦੇ ਚ ਮੈਂਸ਼ਨ ਕਰਤਾ ਆਪਦੀ ਜੱਜਮੈਂਟ ਦੇ ਵਿੱਚ ਕਿ ਤੁਸੀਂ ਜੀ ਇਹ ਅਟਾਰਨੀ ਲਿਖ ਕੇ ਦੇ ਕੇ ਗਿਆ ਮੈਨੂੰ, ਪਰ ਮੈਨੂੰ ਇਹ ਮਹਿਸੂਸ ਹੁੰਦਾ ਕਿ ਇਹ ਬੰਦਾ ਜਿਹੜਾ ਹੈਗਾ ਕਸੂਰਵਾਰ ਹੈਗਾ, ਤੇ ਉਹਨੂੰ ਸਜ਼ਾ ਸੁਣਾਤੀ ਉਹਨਾਂ ਨੇ। ਇੱਕ ਪਾਸੇ ਸਿਆਸਤ ਕਰੀ ਜਾਂਦੇ ਆ ਉਸ ਮੁੱਦੇ ਦੇ ਉੱਤੇ, ਇੱਕ ਪਾਸੇ ਬੇਲ ਦਾ ਬਚਾਅ ਕਰੀ ਜਾਂਦੇ। ਤੁਸੀਂ ਆਪ ਹੀ ਦੇਖ ਲਓ ਕਿ ਦੋਗਲੀ ਨੀਤੀ ਤੇ ਚੱਲ ਰਹੇ ਆ।